dera sacha sauda ਦੇ ਸੰਸਥਾਪਕ ਪੂਜਨੀਕ ਬੇਪਰਵਾਹ ਸਾਈਂ ਸ਼ਾਹ ਮਸਤਾਨਾ ਜੀ ਮਹਾਰਾਜ ਦੇ ਪਵਿੱਤਰ ਐਮ ਐਸ ਜੀ ਅਵਤਾਰ ਮਹੀਨੇ 'ਚ ਦੇਸ਼ ਵਿਦੇਸ਼ ਦੀ ਸਾਧ ਸੰਗਤ ਵੱਖ-ਵੱਖ ਮਾਨਵਤਾ ਭਲਾਈ ਦੇ ਕਾਰਜ ਕਰਕੇ ਖੁਸ਼ੀਆਂ ਮਨਾ ਰਹੀ ਹੈ। ਇਸੇ ਲੜੀ ਦੇ ਤਹਿਤ ਇੰਗਲੈਂਡ ਦੀ ਸਾਧ ਸੰਗਤ ਵੱਲੋਂ ਲਗਾਤਾਰ ਪੌਦਾ ਰੋਪਣ ਕਰਕੇ ਧਰਤੀ ਨੂੰ ਹਰਿਆਲੀ ਦੀ ਸੌਗਾਤ ਦਿੱਤੀ ਜਾ ਰਹੀ ਹੈ। ਇੰਗਲੈਂਡ ਦੇ ਬਲਾਕ ਲੰਡਨ ਦੀ ਸਾਧ ਸੰਗਤ ਵੱਲੋਂ ਕਲੋਜ਼ ਪਾਰਕ, ਵੈਸਟ ਡਰੇਂਟ, ਹੇਡਨ, ਲੰਡਨ ਵਿਖੇ ਸੱਤ ਸੌ ਪੌਦੇ ਲਗਾਏ ਗਏ, ਜਿੱਥੇ ਸ਼ਾਹ ਸਤਨਾਮ ਜੀ ਗ੍ਰੀਨੈਸ ਵੈਲਫੇਅਰ ਕਮੇਟੀ ਦੇ ਸੋਲਾਂ ਸੇਵਾਦਾਰਾਂ ਦੇ ਨਾਲ ਮੂਲ ਨਾਗਰਿਕਾਂ ਨੇ ਆਪਣੀਆਂ ਸੇਵਾਵਾਂ ਤਨਦੇਹੀ ਨਾਲ ਦਿੱਤੀਆਂ। ਸੇਵਾ ਕਾਰਜਾਂ ਦਰਮਿਆਨ ਗਾਰਡਨ ਦੇ ਮੇਅਰ ਮੈਡਮ ਕੋਲਿਨ ਸੁਲੀਵੇਨ ਨੇ ਸ਼ਾਹ ਸਤਨਾਮ ਜੀ ਗ੍ਰੀਨੈਸ ਵੈਲਫੇਅਰ ਕਮੇਟੀ ਦੇ ਸੇਵਾਦਾਰਾਂ ਨਾਲ ਸੇਵਾ ਕਾਰਜਾਂ ਬਾਰੇ ਚਰਚਾ ਕੀਤੀ। ਉਹਨਾਂ ਨੇ ਸੇਵਾਦਾਰਾਂ ਵੱਲੋਂ ਕੀਤੇ ਜਾ ਰਹੇ ਕਾਰਜਾਂ ਦੀ ਭਰਪੂਰ ਸ਼ਲਾਘਾ ਕਰਦਿਆਂ ਤਹਿ ਦਿਲੋਂ ਧੰਨਵਾਦ ਕੀਤਾ। ਇਸ ਮੌਕੇ ਕੌਂਸਲ ਅਧਿਕਾਰੀਆਂ ਨੇ dera sacha sauda ਦੇ ਵਲੰਟੀਅਰਾਂ ਦਾ ਵੱਡੀ ਗਿਣਤੀ ਵਿੱਚ ਪੌਦੇ ਲਗਾਉਣ ਦੇ ਲਈ ਤਹਿ ਦਿਲੋਂ ਧੰਨਵਾਦ ਕੀਤਾ। ਜ਼ਿਕਰਯੋਗ ਹੈ ਕਿ ਲੰਡਨ ਦੀ ਸਾਧ ਸੰਗਤ ਵੱਲੋਂ ਨਵੰਬਰ ਮਹੀਨੇ ਵਿੱਚ ਇਹ ਪੌਦਾ ਰੋਪਣ ਦਾ ਤੀਜਾ ਪੜਾਅ ਸੀ। ਇਸ ਤੋਂ ਪਹਿਲਾਂ ਸੇਵਾਦਾਰਾਂ ਨੇ ਰੈਵਨੋਰ ਪਾਰਕ, ਗ੍ਰੀਨਫੋਰਡ, ਲੰਡਨ ਵਿਖੇ ਗਿਆਰਾਂ ਸੌ ਸੱਠ ਅਤੇ ਹੈਨੋਲਟ ਏਸ਼ੀਅਨਜ਼ ਗਰਾਊਂਡ, ਇਲਫੋਰਡ, ਲੰਡਨ ਵਿਖੇ ਛੇ ਸੌ ਪੌਦੇ ਲਗਾਏ ਹਨ।
ਧੰਨ ਧੰਨ ਸਤਿਗੁਰੂ ਤੇਰੇ ਹੀ ਆਸਰਾ। ਅੱਜ ਅਸੀਂ ਯੂਕੇ ਲੰਡਨ ਦੇ ਵਿੱਚ ਵੈਸਟ ਡ੍ਰੇਟਨ ਦੇ ਵਿੱਚ ਲਗਭਗ ਅ, ਸੋਲਾਂ ਵਲੰਟੀਅਰਸ ਨੇ ਮਿਲ ਕੇ ਸੱਤ ਸੌ ਦੇ ਅਰਾਊਂਡ ਪੌਦੇ ਲਗਾਏ ਐਂਡ ਪਿਤਾ ਜੀ ਦੀ ਦਇਆ ਮਿਹਰ ਨਾਲ ਅਸੀਂ ਬਾਰਿਸ਼ ਦੇ ਵਿੱਚ ਵੀ ਇੰਨੇ ਪੌਦੇ ਲਗਾਉਣ ਦੇ ਵਿੱਚ ਸਫਲ ਰਹੇ। ਐਂਡ ਪਿਤਾ ਜੀ ਇਸੇ ਤਰ੍ਹਾਂ ਸਾਡੇ ਉੱਤੇ ਆਪਣੀ ਦਇਆ ਮਿਹਰ ਰਹਿਮਤ ਬਣਾਈ ਰੱਖਣ ਔਰ ਬਹੁਤ ਸਾਰਾ ਆਸ਼ੀਰਵਾਦ ਦੇਣ। ਧੰਨ ਧੰਨ ਸਤਿਗੁਰੂ ਤੇਰੇ ਹੀ ਆਸਰਾ।
ਅੱਜ ਸਾਧ ਸੰਗਤ ਲੰਡਨ ਇੰਗਲੈਂਡ ਨੇ ਵੈਸਟ ਗ੍ਰੇਟਨ ਦੇ ਵਿੱਚ ਅਰਾਊਂਡ ਸੱਤ ਸੌ ਬੂਟਾ ਲਾਏ ਨੇ। ਪੂਜਿਆ ਪਿਤਾ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ की प्रेरणा से सारी साध संगत ने मिलके बूटे लगाए ने, तो पूज्य पिता जी का, सारी साध संगत का बहुत बहुत धन्यवाद। धन धन सतगुरु तेरा ही आसरा जी।
ਧੰਨ ਧੰਨ ਸਤਿਗੁਰੂ ਤੇਰੇ। ਧੰਨ ਧੰਨ ਸਤਿਗੁਰੂ ਤੇਰੇ ਆਸਰਾ। Thank you, Doctor M S G. In your guidance, we plant today here in West Drayton in London seven hundred plants today with the help of Trees for Cities. Thank you so much.
ਤਾਂ ਵਾਕਈ ਜਿਸ ਤਰੀਕੇ ਦੇ ਨਾਲ ਲੰਡਨ ਦੀ ਸਾਧ ਸੰਗਤ ਵੱਲੋਂ, ਖਾਸ ਕਰ ਸ਼ਾਹ ਸਤਨਾਮ ਜੀ ਗ੍ਰੀਨੈਸ ਵੈਲਫੇਅਰ ਕਮੇਟੀ ਦੇ ਭਾਈ ਭੈਣ ਸੇਵਾਦਾਰਾਂ ਵੱਲੋਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਨੇ ਜੋ ਇੱਕ ਸੌ ਸਤਾਹਠ ਮਾਨਵਤਾ ਭਲਾਈ ਦੇ ਕਾਰਜ ਸ਼ੁਰੂ ਕੀਤੇ ਹਨ, ਉਹਨਾਂ ਕਾਰਜਾਂ ਵਿੱਚੋਂ ਹਰਿਆਲੀ ਨੂੰ ਸੁਗਾਤ ਦੇਣਾ, ਵਾਤਾਵਰਨ ਦੀ ਸਵੱਛਤਾ ਦੇ ਲਈ ਇਹ ਕਾਰਜ ਜੋ ਕੀਤਾ ਹੈ, ਇਸ ਨੂੰ ਹਮੇਸ਼ਾ ਹਮੇਸ਼ਾ ਦੇ ਲਈ ਯਾਦ ਰੱਖਿਆ ਜਾਏਗਾ। ਵਰਨਾ ਅੱਜ ਦੇ ਘੋਰ ਕਲਯੁੱਗ ਦੇ ਵਿੱਚ ਆਪਣੇ ਆਪਣਿਆਂ ਦੇ ਲਈ ਸਮਾਂ ਨਹੀਂ ਕੱਢਦੇ ਤਾਂ ਲੇਕਿਨ ਇਹ ਲੋਕ ਵਿਦੇਸ਼ੀ ਧਰਤੀ ਉੱਤੇ, ਜਿੱਥੇ ਲੋਕ ਆਪਦੇ ਫਿਊਚਰ ਦੇ ਲਈ ਜਾਂਦੇ ਹਨ, ਆਪਦੀ ਪੜ੍ਹਾਈ ਦੇ ਲਈ, ਆਪਦਾ ਫਿਊਚਰ ਸੈੱਟ ਕਰਨ ਦੇ ਲਈ ਜਾਂਦੇ ਹਨ, ਜਿੱਥੇ ਇੱਕ ਘੰਟਾ ਵੀ ਕਿਸੇ ਕੋਲ ਸਮਾਂ ਨਹੀਂ ਹੁੰਦਾ, ਅਜਿਹੇ ਦੌਰ ਦੇ ਵਿੱਚ ਸ਼ਾਹ ਸਤਨਾਮ ਜੀ ਗ੍ਰੀਨੈਸ ਵੈਲਫੇਅਰ ਕਮੇਟੀ ਲੰਡਨ ਦੇ ਸੇਵਾਦਾਰਾਂ ਵੱਲੋਂ ਆਪਦੇ ਨਿੱਜੀ ਰੁਝੇਵਿਆਂ ਵਿੱਚੋਂ ਸਮਾਂ ਕੱਢ ਕੇ ਇਸ ਤਰੀਕੇ ਦੇ ਕਾਰਜ ਕਰਨਾ ਵਾਕਈ ਅੱਜ ਦੀ ਘੜੀ ਦੇ ਵਿੱਚ ਬਹੁਤ ਹੀ ਇੱਕ ਸਮਾਜ ਦੇ ਉੱਪਰ ਬਹੁਤ ਵੱਡਾ ਪਰਉਪਕਾਰ ਹੈ। ਵਾਤਾਵਰਨ ਦੀ ਸ਼ੁੱਧਤਾ ਦੇ ਲਈ ਜੋ ਕਾਰਜ ਕੀਤਾ ਹੈ, ਇਹ ਵਾਕਈ ਬੇਮਿਸਾਲ ਤਸਵੀਰਾਂ ਹਨ। ਸੱਚ ਕਹੂੰ ਪਰਿਵਾਰ ਵੀ ਲੰਡਨ ਇੰਗਲੈਂਡ ਦੀ ਸਾਧ ਸੰਗਤ ਨੂੰ ਇਸ ਕਾਰਜ ਦੇ ਲਈ ਸ਼ਲਾਘਾ ਕਰਦਾ ਹੈ ਅਤੇ ਉਮੀਦ ਕਰਦਾ ਹੈ ਕਿ ਹੋਰ ਵੀ ਇਸ ਤਰੀਕੇ ਦੇ ਜੋ ਮਾਨਵਤਾ ਭਲਾਈ ਦੇ ਕਾਰਜ ਹੈ, ਸਾਧ ਸੰਗਤ ਨਿਰੰਤਰ ਕਰਦੀ ਰਹੇਗੀ।